ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਖੰਨਾ ਸ਼ਹਿਰ ਵਿੱਚ ਆਵਾਰਾ ਕੁੱਤਿਆਂ ਨੇ ਬਹੁਤ ਦਹਿਸ਼ਤ ਮਚਾ ਦਿੱਤੀ ਹੈ, ਜਿਸ ਕਾਰਨ ਲੋਕ ਦਹਿਸ਼ਤ ਵਿੱਚ ਹਨ। ਆਵਾਰਾ ਕੁੱਤਿਆਂ ਨੇ ਇੱਕ ਦਿਨ ਵਿੱਚ ਅਠਾਰਾਂ ਬੱਚਿਆਂ ਸਮੇਤ ਉਨੱਤੀ ਲੋਕਾਂ ਨੂੰ ਕੱਟਿਆ ਅਤੇ ਜ਼ਖਮੀ ਕਰ ਦਿੱਤਾ ਹੈ। ਜ਼ਿਆਦਾਤਰ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਗਿਆ ਹੈ। ਇੱਕ ਬੱਚੇ ਦੇ ਚਿਹਰੇ ਤੇ ਗੰਭੀਰ ਸੱਟ ਲੱਗੀ ਸੀ ਅਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ। ਆਵਾਰਾ ਕੁੱਤਿਆਂ ਦੇ ਆਤੰਕ ਨਾਲ ਜ਼ਖਮੀ ਬੱਚਿਆਂ ਵਿੱਚੋਂ ਇੱਕ ਬੱਚਾ ਡੇਢ ਸਾਲ ਦਾ, ਇੱਕ ਬੱਚਾ ਇੱਕ ਸਾਲ ਦਾ ਤੇ ਇੱਕ ਬੱਚਾ ਦੋ ਸਾਲ ਦਾ ਹੈ। ਜ਼ਿਆਦਾਤਰ ਜ਼ਖਮੀ ਦਸਹਿਰਾ ਮੇਲਾ ਗਰਾਊਂਡ ਅਤੇ ਕ੍ਰਿਸ਼ਨਾ ਨਗਰ ਇਲਾਕੇ ਦੇ ਹਨ। ਇਸ ਦੌਰਾਨ ਐਸਐਮਓ ਡਾਕਟਰ ਮਨਿੰਦਰ ਭਸੀਨ ਨੇ ਦੱਸਿਆ ਕਿ ਸਿਵਲ ਹਸਪਤਾਲ ਵਿੱਚ ਕੁੱਤਿਆਂ ਦੇ ਕੱਟਣ ਨਾਲ ਜ਼ਖਮੀ ਹੋਏ ਲੋਕਾਂ ਦੀ ਗਿਣਤੀ ਉਨੱਤੀ ਤੱਕ ਪਹੁੰਚ ਗਈ ਹੈ। ਸਾਰੇ ਜ਼ਖਮੀਆਂ ਦਾ ਇਲਾਜ ਕਰਕੇ ਘਰ ਭੇਜ ਦਿੱਤਾ ਗਿਆ ਹੈ, ਜਦੋਂ ਕਿ ਇੱਕ ਬੱਚੇ ਦੇ ਚਿਹਰੇ ਤੇ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਉਸ ਨੂੰ ਮੁੱਢਲੀ ਮਦਦ ਤੋਂ ਬਾਅਦ ਰੈਫਰ ਕਰ ਦਿੱਤਾ ਗਿਆ ਹੈ।
ਟੋਟਲ ਹੁਣ ਕੱਲ੍ਹ ਦੁਪਹਿਰ ਤੋਂ ਲੈ ਕੇ ਹੁਣ ਤੱਕ ਉਨੱਤੀ ਕੇਸ ਕੀ ਕੀ ਕਹਿੰਦੇ ਆ ਚੁੱਕੇ ਆ ਚੁੱਕੇ ਆ ਡੌਗ ਬਾਈਟ ਦੇ। ਤੇ ਜਿਹੜਾ ਹੈਗਾ ਕੁਛ ਏਰੀਆ ਕੀ ਕਹਿੰਦੇ ਜ਼ਿਆਦਾਤਰ ਕ੍ਰਿਸ਼ਨਾ ਨਗਰ ਦੇ ਕੀ ਕਹਿੰਦੇ ਏਰੀਆ ਦੇ ਆਏ ਆ ਕੀ ਕਹਿੰਦੇ ਜਿਹੜੇ ਡੌਗ ਬਾਈਟ। ਹੁਣ ਜਿਹੜਾ ਡੌਗ ਬਾਈਟ ਆਇਆ, ਬੇਸਿਕਲੀ ਗਲਵੱਡੀ ਕੀ ਕਹਿੰਦੇ ਵਿਲੇਜ ਤੋਂ ਆਇਆ।
ਤੇ ਸਰ, ਇਹਨਾਂ ਦੀ ਕੋਈ ਮੋਨੀਟਰਿੰਗ ਵੀ ਕੀਤੀ ਜਾਊਗੀ, ਜਿਸ ਤਰ੍ਹਾਂ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਇਸ ਤਰ੍ਹਾਂ ਕੇਸ ਆਏ ਨੇ?
ਦੇਖੋ, ਤੁਹਾਨੂੰ ਪਤਾ ਹੀ ਹੈ ਕੀ ਕਹਿੰਦੇ ਡਾਕਟਰੀ ਦੇ ਪੁਆਇੰਟ ਆਫ View ਦੇ ਨਾਲ ਅਸੀਂ ਤੇ ਕੀ ਕਹਿੰਦੇ ਟਰੀਟਮੈਂਟ ਦੇ ਪੁਆਇੰਟ ਆਫ View ਦੇ ਨਾਲ ਹੀ ਦੇਣਾ ਹੈਗਾ ਸਾਰਾ ਇਲਾਜ ਜਿਹੜਾ ਬਣਦਾ। ਸਾਡੇ ਕੋਲ ਐਡਿਕੁਏਟ ਇੰਜੈਕਸ਼ਨਸ ਹੈਗੇ ਆ, ਜਿਨ੍ਹਾਂ ਦੇ ਵਿੱਚ ਕੀ ਕਹਿੰਦੇ ਜਿਹੜਾ ਐਂਟੀ ਰੇਬੀਜ਼ ਦੇ ਇੰਜੈਕਸ਼ਨ, ਔਰ ਈਵਨ ਕਈ ਪੇਸ਼ੈਂਟਸ ਨੂੰ ਸੀਰਮ ਵੀ ਲਾਉਣ ਦੀ ਲੋੜ ਪਈ ਹੈਗੀ ਹੈ। ਤੇ ਜਿਨ੍ਹਾਂ ਦੇ ਬਾਈਟਸ ਬਹੁਤ ਜ਼ਿਆਦਾ ਕੈਟੇਗਰੀ ਫੋਰ, ਜਿਨ੍ਹਾਂ ਦੇ ਕੀ ਕਹਿੰਦੇ ਫੇਸ 'ਤੇ ਬਾਈਟਸ ਹੈਗੀਆਂ, ਕੀ ਕਹਿੰਦੇ ਉਹਨਾਂ ਨੂੰ ਆਪਾਂ ਨੂੰ ਸੀਰਮ ਵੀ ਲਾਉਣਾ ਪੈਂਦਾ, ਉਹ ਵੀ ਸਾਡੇ ਕੋਲ ਮੌਜੂਦ ਹੈ ਤੇ ਪੇਸ਼ੈਂਟਸ ਨੂੰ ਲਗਾਇਆ ਗਿਆ ਹੈਗਾ।
ਤੇ ਹਾਲਤ ਕਿੱਦਾਂ ਦੀ ਹੈ ਜੇ ਟੋਟਲ ਉਨੱਤੀ ਪੇਸ਼ੈਂਟ?
ਜਿਹੜੇ ਉਨੱਤੀ ਪੇਸ਼ੈਂਟਸ ਤੋਂ ਕੀ ਕਹਿੰਦੇ ਅਠਾਈ ਪੇਸ਼ੈਂਟਸ ਨੂੰ ਤਾਂ ਕੀ ਕਹਿੰਦੇ ਇੰਜੈਕਸ਼ਨ ਦੇ ਕੇ, ਟਰੀਟਮੈਂਟ ਦੇ ਕੇ ਭੇਜ ਦਿੱਤਾ ਗਿਆ, ਤੇ ਉਹਨਾਂ ਚੋਂ ਇੱਕ ਪੇਸ਼ੈਂਟ ਨੂੰ ਕੀ ਕਹਿੰਦੇ ਰੈਫਰ ਕਰਨਾ ਪਿਆ ਕੀ ਕਹਿੰਦੇ ਬੱਤੀ ਸੈਕਟਰ ਚੰਡੀਗੜ੍ਹ, ਕਿਉਂਕਿ ਉਹਦਾ ਫਲੈਪ ਹੀ ਕੀ ਕਹਿੰਦੇ ਫੇਸ ਤੋਂ ਸਾਰਾ ਕੀ ਕਹਿੰਦੇ ਉਤਰ ਗਿਆ ਸੀ ਤੇ may require a plastic surgery in near future.
ਤੇ ਸਰ, ਪਹਿਲਾਂ ਵੀ ਕਦੀ ਇੰਨੇ ਵੱਡੀ ਤਾਦਾਦ ਦੇ ਵਿੱਚ ਹਸਪੀਟਲ 'ਚ ਮਾਮਲੇ ਆਏ ਨੇ, ਇੱਕੋ ਦਿਨ 'ਚ ਇੰਨੇ ਮਾਮਲੇ ਆਏ ਨੇ?
ਨਹੀਂ, ਕਦੀ ਇੰਨੇ ਜ਼ਿਆਦਾ ਤਾਂ ਕਦੀ ਵੀ ਨਹੀਂ ਆਇਆ। ਬ- ਪੰਜ ਸੱਤ ਦਸ ਕੀ ਕਹਿੰਦੇ ਪੇਸ਼ੈਂਟ, ਪੰਜ ਸੱਤ ਪੇਸ਼ੈਂਟ ਤਾਂ ਆ ਹੀ ਜਾਂਦੇ ਆ, ਬਟ ਕੀ ਕਹਿੰਦੇ ਇੰਨੇ ਜ਼ਿਆਦਾ ਇਕੱਠੇ ਹੀ ਪੇਸ਼ੈਂਟਸ ਕੀ ਕਹਿੰਦੇ ਆਉਣੇ, ਇੱਕ ਡਿਊਟੀ ਦੇ ਵਿੱਚ ਹੀ ਆਲਮੋਸਟ ਸਤਾਈ ਅਠਾਈ ਪੇਸ਼ੈਂਟ ਆ ਜਾਣੇ, ਮਤਲਬ ਇਹ ਕਦੀ ਨਹੀਂ ਹੋਇਆ। ਟਰੀਟਮੈਂਟ ਪੁਆਇੰਟ ਆਫ View ਦੇ ਨਾਲ ਤਾਂ ਅਸੀਂ ਕਰ ਦਿੱਤਾ ਹੈਗਾ। ਬਾਕੀ ਇਹ ਹੈ ਕਿ ਵੀ ਇਸ ਏਰੀਆ ਦੇ ਵਿੱਚ ਜਿੱਥੇ ਜਿੱਥੇ ਹੋ- ਹੈਗੇ ਆ ਐਗਰੈਸਿਵ ਡੌਗਸ ਬੇਸਿਕਲੀ, ਫਿਰ ਉਹ ਚੱਕੇ ਵੀ ਜਾਣੇ ਚਾਹੀਦੇ ਆ, ਨਹੀਂ ਤਾਂ ਜਿਹੜਾ ਹੈ ਲੋਕਾਂ ਦਾ ਤਾਂ ਨੁਕਸਾਨ ਹੋ ਰਿਹਾ। ਔਰ ਕੀ ਕਹਿੰਦੇ ਪਿੱਛੇ ਬਹੁਤ ਸਾਲ ਪਹਿਲੇ ਕੀ ਕਹਿੰਦੇ ਜਿਹੜਾ ਹੈਗਾ ਬਾਓ ਮਾਜਰੇ ਦੇ ਏਰੀਆ ਦੇ ਵਿੱਚ ਅ, ਜਿਹੜਾ ਹੈਗਾ ਇੱਕ ਬੱਚਾ ਹੀ ਕੀ ਕਹਿੰਦੇ ਜਿਹੜਾ ਹੈਗਾ ਡੌਗਸ ਨੇ ਮੌਲ ਕਰ ਦਿੱਤਾ ਸੀ and he died. So I think ਕੀ ਕਹਿੰਦੇ something has to be done for them.
ਲੋਕਾਂ ਦਾ ਕਹਿਣਾ ਹੈ ਕਿ ਇੱਕ ਹਲਕੇ ਕੁੱਤੇ ਨੇ ਬੱਚਿਆਂ ਨੂੰ ਕੱਟਿਆ ਹੈ। ਜੈਪੁਰ ਤੋਂ ਆਪਣੇ ਬੱਚਿਆਂ ਨਾਲ ਦੁਸਹਿਰਾ ਮੇਲੇ ਤੇ ਆਈ ਮੈਗੀ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨਾਲ ਦੁਸਹਿਰੇ ਮੇਲੇ ਦੇ ਮੈਦਾਨ ਵਿੱਚ ਮੌਜੂਦ ਸੀ, ਜਦੋਂ ਇੱਕ ਕੁੱਤੇ ਨੇ ਉਸ ਦੇ ਪੁੱਤਰ ਲੱਕੀ ਤੇ ਹਮਲਾ ਕਰ ਦਿੱਤਾ। ਜ਼ਖਮੀਆਂ ਦੇ ਪਰਿਵਾਰਾਂ 'ਚ ਰਾਕੇਸ਼ ਕੁਮਾਰ, ਕੇਵਲ ਸਿੰਘ ਅਤੇ ਵਿਪਨ ਕੁਮਾਰ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਕੁੱਤਿਆਂ ਦੇ ਆਤੰਕ ਤੋਂ ਬਚਾਉਣ ਲਈ ਢੁਕਵੇਂ ਪ੍ਰਬੰਧ ਕੀਤੇ ਜਾਣ।
क्या नाम है जी आपका?
मीठी।
अच्छा, क्या बात हुई है?
बच्चे को कुत्ते खा गए।
कहाँ कहाँ के रहने वाले हो आप?
जयपुर।
यहाँ पर क्या, किस वजह से आए थे?
दशहरा करने के लिए आए।
दशहरे का मेला लगाने आए थे? कि, कि, कितना ज्यादा काटा है बच्चे को?
क्या?
कित, कितना काटा है बच्चे को?
इस पूरा काट दिया, गाल कट गया है उसका पूरा।
क्या नाम है बच्चे का आपका?
लकी।
दशहरे का मेला लगा, लगाने आए थे यहाँ पर सामान बेचने? कितने कितने बच्चों को काटा है, पता है कुछ?
उधर भर्ती हो रहे दस बारह बार बच्चे बच्चे।
ਵਿਪਨ ਕੁਮਾਰ ਜੀ।
ਕੀ ਗੱਲ ਹੋਈ ਹੈ?
ਅ, ਮੁੰਡੇ ਦੇ ਨਾ ਇੱਕ ਕੁੱਤੇ ਨੇ ਬਾਈਟ ਕਰ ਲਿਆ ਜੀ।
ਕਿਹੜੇ ਏਰੀਏ ਦੀ ਗੱਲ ਹੈ?
ਇਹ ਰਾਮਨਗਰ ਜੀ, ਲਲੇੜੀ ਰੋਡ 'ਤੇ।
ਤੇ ਕਿੰਨੇ ਕੁ ਜਣਿਆਂ ਨੂੰ ਕੁੱਤੇ ਨੇ ਕੱਟਿਆ?
ਇਹ ਤਾਂ ਉਰੇ ਤਾਂ ਬਹੁਤ ਕੇਸ ਆਏ ਨੇ ਜੀ, ਘੱਟੋ ਘੱਟ ਦਸ ਪੰਦਰਾਂ ਕੇਸ ਨੇ ਇੱਥੇ ਤਾਂ।
ਇੱਕੋ ਹੀ ਕੁੱਤੇ ਨੇ ਕੱਟਿਆ?
ਹਾਂਜੀ ਹਾਂਜੀ।
ਤੇ ਤੁਹਾਡੇ ਬੱਚੇ ਨੂੰ ਉਸੇ ਕੁੱਤੇ ਨੇ ਕੱਟਿਆ?
ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਹੋ ਵੀ ਇਸ ਤਰ੍ਹਾਂ ਦੇ ਜਦੋਂ ਹਾਦਸੇ ਹੋ ਰਹੇ ਨੇ?
ਅਸੀਂ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਵੀ ਇੱਦਾਂ ਦੇ ਉਹਦੇ 'ਤੇ ਗੌਰ ਕਰੀ ਵੀ ਇੱਦਾਂ ਦੇ ਹਾਦਸੇ ਨਾ ਹੋਣ।
ਕੇਵਲ ਸਿੰਘ ਜੀ।
ਕੇਵਲ ਜੀ, ਕੀ ਗੱਲ ਹੋਈ ਹੈ?
ਗੱਲ ਇਹ ਹੈ ਜੀ, ਬਿਲਾਂ ਛੱਪੜੀ 'ਚ ਕੁੱਤਾ ਆਏਗਾ, ਉਹ ਹਲਕਿਆ ਹੋਇਆ।
ਅੱਛਾ।
ਉਹ ਕੋਨੇ ਕੁੱਤੇ ਨੇ ਨਾ ਬਹੁਤ ਜਵਾਕਾਂ ਨੂੰ ਵੱਢ ਲਿਆ, ਦੋ ਤਿੰਨ ਬੰਦਿਆਂ ਨੂੰ ਵੀ ਵੱਢ ਲਿਆ।
ਅੱਛਾ। ਕਿੰਨੇ ਕਿੰਨੇ ਕੁ ਕੇਸ ਹੋਏ ਨੇ ਟੋਟਲ, ਕਿੰਨੇ ਕੁ ਜਣਿਆਂ ਨੂੰ ਕੱਟਾ?
ਹਾਂ, ਹੁਣ ਸਾਡੇ ਅੱਖਾਂ ਦੇ ਸਾਹਮਣੇ ਜੀ ਹੋ ਗਏ ਸੱਤ ਅੱਠ।
ਹੂੰ। ਤੇ ਬੱਚੇ ਕਿੰਨੇ ਕੁ ਨੇ ਅੰਦਾਜ਼ਾ?
ਬੱਚੇ ਹੈਗੇ ਜੀ ਚਾਰ ਪੰਜ ਬੱਚੇ ਨੇ ਜੀ, ਤੇ ਦੋ ਬੰਦੇ ਨੇ ਆਪਣੇ ਤੁਹਾਡੇ ਵਰਗੇ ਮੁੰਡੇ ਨੇ।
ਛੇ ਬੱਚੇ ਆ।
ਛੇ ਛੇ ਨੇ ਜੀ।
ਛੇ ਬੱਚਿਆਂ ਨੂੰ ਕੱਟਿਆ?
ਛੇ ਬੱਚੇ ਨੇ ਜੀ, ਉਹਨਾਂ ਦੇ ਮੂੰਹ ਪਾੜਤੇ ਆ ਸਾਰੀ, ਕੰਨ ਕੁੰਨ ਤੇ ਆਹ ਸਾਰੇ ਲੱਤਾਂ ਨੇ, ਤੇ ਦੋ ਬੰਦਿਆਂ ਦੀਆਂ ਲੱਤਾਂ ਨੇ। ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਇਦਾਂ ਦੇ ਹਾਦਸੇ ਬਾਰ-ਬਾਰ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਉਹ ਕੁੱਤੇ ਨੂੰ ਜਾਂ ਤਾਂ ਚੁਕਾਇਆ ਜਾਵੇ, ਮਾਰਿਆ ਜਾਵੇ, ਤੇ ਹੋਰ ਦੇ ਜਵਾਕਾਂ ਨੂੰ ਗਾਲੂਗਾ ਉਹ।
ਇਹ ਬੱਚਿਆਂ ਦਾ ਨੁਕਸਾਨ ਕਰ ਰਹੇ ਆ।
ਠੀਕ ਹੈ ਨੀ, ਨੁਕਸਾਨ ਕਰ ਰਿਹਾ, ਮਾਂ ਬਾਪ ਰੋ ਰਹੇ ਨੇ ਉਹਨਾਂ ਦੇ। ਕੀ ਕਰੋਗੇ ਇਸ ਤੇ?
ਹਾਂਜੀ, ਮੇਰਾ ਨਾਮ ਹੈ ਜੀ ਰਕੇਸ਼ ਕੁਮਾਰ ਰਾਜਪੂਤ ਜੀ। ਪੜੋਸ 'ਚ ਨ- ਦ- ਦ- ਦੁਸਹਿਰਾ ਲੱਗਣਾ ਹੈ, ਉਹ ਬੰਦੇ ਆਏ ਹੋਏ ਨੇ ਸਮਾਨ ਵੇਚਣ ਜੀ, ਖਿਡੌਣੇ ਖਿਡੌਣੇ ਜੇ। ਉਹਨਾਂ ਦੇ ਬੱਚਿਆਂ ਨੂੰ ਕੁੱਤਿਆਂ ਨੇ ਵੱਢਿਆ, ਸਿਰਫ ਇੱਕ ਕੁੱਤੇ ਨੇ ਵੱਢਿਆ, ਦੇਖ ਲਓ।
ਇੰਨੇ ਨੇ।
ਪੰਜ ਬੱਚਿਆਂ ਨੂੰ ਉੱਥੇ ਪੜੋਸ 'ਚ, ਪੰਜ ਬੱਚਿਆਂ ਨੂੰ ਵੱਢਿਆ ਪੜੋ ਜਿਹੜੇ ਪੜੋਸ 'ਚ ਝੁੱਗੀ ਪਾ ਕੇ ਰਹਿ ਰਹੇ ਨੇ।
ਨਹੀਂ, ਇਹ ਹਾਦਸਾ ਪੜੋਸ 'ਚ ਹੋਇਆ?
ਇਹ ਹੁਣ ਪੜਾਓ ਜੋ।
ਇਹ ਹਾਦਸਾ ਪੜੋਸ 'ਚ ਹੋਇਆ, ਜਿਹਦੇ ਬੱਚੇ ਪੰਜ।
ਫਿਰ ਛੜਾਇਆ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਇੱਟ ਮਾਰੀ ਹੈ, ਭੱਜ ਨਹੀਂ ਰਿਹਾ ਸੀਗਾ ਉਹ, ਦੂਜੇ ਫਿਰ ਦੂਜੇ ਨੂੰ ਪੈ ਗਿਆ ਭੱਜ ਕੇ।
ਫਿਰ ਫਿਰ ਜਾ ਕੇ ਤੀਜੇ ਨੂੰ ਪੈ ਗਿਆ। ਐਂ ਕਰੀਏ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਕਿ ਜਿਹੜੇ ਹਲਕੇ ਹੋਏ ਕੁੱਤੇ ਨੇ, ਇਹਨਾਂ ਨੂੰ ਜਾਂ ਤਾਂ ਕੋਈ ਫੜਿਆ ਜਾਵੇ ਜਾਂ ਇਹਨਾਂ ਨੂੰ ਕਿਤੇ ਦੂਰ ਜਾ ਕੇ ਛੱਡਿਆ ਜਾਵੇ, ਐਸੀ ਜਗ੍ਹਾ ਤੇ ਜੀ ਕਿ ਜਿ- ਜਿੱਥੇ ਇਨਸਾਨ ਨਾ ਰਹਿੰਦੇ ਹੋਣ, ਜਾਂ ਇਹਨਾਂ ਨੂੰ ਮਾਰ ਦਿੱਤਾ ਜਾਵੇ ਬਸ।
मेरा नाम सोनू है जी।
ਅੱਛਾ, ਕੀ ਗੱਲ ਹੋਈ ਹੈ?
वो सुबह बच्चे खेल रहे थे, वो कुत्ते ने आके ना बुड़का मार दिया था।
ਹਾਂ, ਗਲੀ ਵਾਲਾ ਕੁੱਤਾ ਸੀ?
नहीं, ऐसे घूमने वाले कुत्ते थे वो, पता नहीं। सुबेरे बैठे थे बच्चे, मैं हम चाय पी रहे थे, हमने तो इधर ध्यान नहीं किया, जिनने वो आके बु- बुड़का भर लिया था वो।
ਕੀ ਨਾ ਮੈਂ ਤੁਹਾਡੀ ਬੇਟੀ ਦਾ?
हाँ जी।
ਬੇਟੀ ਹੈ ਤੁਹਾਡੀ ਬੇਟੀ?
हाँ हाँ, बेटी है।
ਕੀ ਨਾਮ ਹੈ ਬੇਟੀ ਦਾ?
परिया।
ਕਿੰਨੀ ਉਮਰ ਕਿੰਨੀ ਹੈ?
ये तीन साल दी है जी।
ਤੇ ਅੱਜ ਸਵੇਰੇ ਕੱਟਿਆ ਹੁਣ?
आज सवेरे ही।
ਤੁਹਾਨੂੰ ਪਤਾ ਵੀ ਕੱਲ ਵੀ ਕਾਫੀ ਕੇਸ ਆਏ ਸੀ, ਤਕਰੀਬਨ ਸਤਾਈ ਦੇ ਕਰੀਬ ਕੇਸ ਆਏ ਸੀ ਕੁੱਤੇ ਦੇ ਵੱਢੇ ਦੇ, ਪਤਾ ਜਾਣਕਾਰੀ ਹੈਗੀ ਹੈ?
जानकारी नहीं है जी पर।
ਹਾਂ, ਕਹਿੰਦੇ ਕੱਲ ਵੀ ਕਾਫੀ ਕੇਸ ਆਏ ਨੇ।
हाँ जी, हाँ जी। करा करा ठीक करे।
ਕੀ ਮੰਗ ਕੀ ਕੀ ਮ- ਮੰਗ ਕੀ ਕਰਦੇ ਹੋ ਹੁਣ ਤੁਸੀਂ?
क्या करें जी, वो तो ऐसे ही फालतू कुत्ते फिरते रहते हैं। ठीक है सर।
ਕਿ ਕਿ- ਕਿਹੜੇ ਏਰੀਆ 'ਚ ਰਹਿੰਦੇ ਹੋ ਖੰਨੇ?
मैं हम गलबड्डी रहते हैं जी।
ਅੱਛਾ।
हाँ जी, हाँ जी।
ਖੰਨਾ ਤੋਂ ਕੁਲਵਿੰਦਰ ਸਿੰਘ ਰਾਏ ਦੀ ਰਿਪੋਰਟ, Punjabi Jagran.